ਕੋਈ ਕੁਛ ਨਹੀਂ। ਤੇ ਬਾਈ ਜੀ ਪਹਿਲ ਕੀਤੀ ਹੋਈ ਹੈ ਅਜੈਬ ਸਿੰਘ ਖਾਲਸਾ ਜੀ ਨੇ, ਪਿੰਡ ਪੱਕਾ ਕਲਾਂ। ਜੇ ਕਿਸੇ ਨੇ ਦੇਖਣਾ ਝੋਨਾ ਆ ਕੇ ਦੇਖ ਸਕਦਾ। ਤੇ ਗਾਂਹ ਨੂੰ ਬਾਈ ਜੀ ਕਹਿੰਦੇ ਅਸੀਂ ਸਾਰਾ ਝੋਨਾ ਇਸੇ ਤਰ੍ਹਾਂ ਹੀ ਬੀਜਣਾ ਜ਼ੀਰੋ ਡਰਿਲ ਨਾਲ। ਝੋਨਾ ਬਹੁਤ ਵਧੀਆ ਖੜ੍ਹਾ। ਤੇ ਬਾਈ ਜੀ ਇਹਨਾਂ ਨੇ 1.5 ਗੱਟਾ ਰੇਹ ਦਾ ਪਾਤਾ ਇਹ 'ਚ, ਯੂਰੀਆ ਦਾ, ਤੇ ਹੋਰ ਇੱਕ ਸਪਰੇਅ ਕਰੀ ਇਹਨਾਂ ਨੇ ਜ਼ਿੰਕ ਤੇ ਲੋਹੇ ਵਾਲੀ। ਵੈਸੇ ਲੋੜ ਨਹੀਂ ਸੀਗੀ, ਕੋਈ ਪਲੱਤਣ ਨਹੀਂ ਆਈ, ਪਰ ਇਹਨਾਂ ਨੇ ਸਪਰੇਅ ਕਰਤੀ। ਤੇ ਬਾਕੀ ਝੋਨਾ ਬਾਈ ਜੀ ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਆਹ ਦੇਖੋ, ਵੀਡੀਓ 'ਚ ਤੁਹਾਨੂੰ ਵੀ ਦਿਖ ਰਿਹਾ ਹੈਗਾ ਝੋਨਾ ਬਹੁਤ ਵਧੀਆ। ਅੱਜ ਤਰੀਕ ਹੈ ਬਾਈ ਜੀ, ਵੀਡੀਓ ਜਦੋਂ ਮੈਂ ਬਣਾਈ ਹੈ 27 ਤਰੀਕ ਹੈ, 27 ਨੂੰ ਇਹ ਬਣਾ ਰਿਹਾ। ਤੇ ਝੋਨਾ ਤੁਸੀਂ ਦੇਖੋ, ਤਕਰੀਬਨ 1.5 ਕੁ ਮਹੀਨੇ ਦੇ ਲਗਭਗ ਮੰਨ ਸਕਦੇ ਹਾਂ ਝੋਨੇ ਨੂੰ। ਕੋਈ ਕਿਸੇ ਕਿਸਮ ਦੀ ਵੀ ਕਮੀ ਨਹੀਂ ਨਜ਼ਰ ਆਉਂਦੀ ਇਹ 'ਚ। ਬਾਕੀ ਆਪਾਂ ਨੂੰ ਸਾਰਿਆਂ ਨੂੰ ਬਾਈ ਜੀ ਤਜਰਬਾ ਜ਼ਰੂਰ ਕਰਕੇ ਦੇਖਣਾ ਚਾਹੀਦਾ। ਸਮਾਂ ਦੇ ਜਿਹੜੇ ਲੋਕ ਜ਼ਿਆਦਾ ਖੇਤੀ ਕਰਦੇ ਆ, 40, 50, 60-60 ਕਿੱਲੇ ਖੇਤੀ ਕਰਦੇ ਆ, ਉਹਨਾਂ ਨੂੰ ਇਹ ਤਜਰਬਾ ਜ਼ਰੂਰ ਕਰਨਾ ਚਾਹੀਦਾ। ਜੇ ਚਲੋ ਫੇਲ ਵੀ ਹੁੰਦਾ ਤਾਂ ਉਸ ਤੋਂ ਬਾਅਦ ਆਪਾਂ ਝੋਨਾ ਲਾ ਸਕਦੇ ਹਾਂ, ਟਾਈਮ ਹੁੰਦਾ ਆਪਣੇ ਕੋਲੇ। ਤੇ ਪਰ ਆਹ ਝੋਨੇ ਨੂੰ ਦੇਖ ਕੇ ਤਾਂ ਰੂਹ ਖੁਸ਼ ਹੋ ਗਈ, ਬਹੁਤ ਵਧੀਆ। ਤੇ ਬਾਈ ਜੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਕੁਛ ਨਾ ਕੁਛ ਝੋਨਾ ਇਸ ਤਰ੍ਹਾਂ ਲਾਓ। ਤੇ ਇਹਦਾ ਬਾਈ ਜੀ ਖਰਚਾ ਵੀ ਤੁਸੀਂ ਦੇਖ ਲਓ ਵੀ 4000 ਤਾਂ ਲੇਬਰ ਦਾ ਹੀ ਬਚ ਗਿਆ, ਤੇ 1500 ਰੁਪਇਆ ਸਰਕਾਰ ਨੇ ਦੇਣਾ, 1000 ਰੁਪਇਆ ਕਿਰਾਏ ਦਾ ਬਚ ਗਿਆ ਆਪਾਂ ਨੂੰ, ਤੇ 1000 1500 ਦਾ ਡੀਜ਼ਲ ਵੀ 2000 ਦਾ ਲੱਗ ਜਾਂਦਾ। ਖਰਚੇ ਬਚੇ ਬਹੁਤ ਆਪਾਂ ਨੂੰ, ਕਿੱਲੇ ਮਗਰ ਆਪਾਂ ਨੂੰ ਤਕਰੀਬਨ 7-8 ਹਜ਼ਾਰ ਰੁਪਇਆ ਬਚ ਗਿਆ। ਚਲੋ ਖੇਡਿਆ ਤਾਂ ਬਾਈ ਜੂਆ ਹੀ ਸੀਗਾ ਬਾਈ ਨੇ, ਕਈ ਵਾਰੀ ਨਹੀਂ ਵੀ ਹੁੰਦਾ ਇਸ ਤਰ੍ਹਾਂ, ਕੱਖ ਘੇਰ ਲੈਂਦੇ ਆ, ਤੇ ਪਰ ਹੋਇਆ ਬਹੁਤ ਵਧੀਆ ਇਹ। 7-8 ਹਜ਼ਾਰ ਰੁਪਇਆ ਕਿੱਲੇ ਦਾ ਬਾਈ ਨੇ ਬਚਾ ਲਿਆ ਪਹਿਲਾਂ ਹੀ। ਤੇ ਆਪਾਂ ਨੂੰ ਸਾਰਿਆਂ ਨੂੰ ਜ਼ਰੂਰ ਦੇਖਣਾ ਚਾਹੀਦਾ ਇਸ ਤਰ੍ਹਾਂ ਘੱਟੋ ਘੱਟ ਇੱਕ ਇੱਕ ਕਿੱਲੇ ਦੀ ਬਿਜਾਨ ਕਰਕੇ। ਬਾਕੀ ਬਾਈ ਜੀ ਨੇ ਦੱਸਿਆ ਵੀ ਆਪਾਂ ਇਹਨੂੰ ਹਫ਼ਤੇ ਹਫ਼ਤੇ ਬਾਅਦ ਪਾਣੀ ਲਾਇਆ, ਤੇ ਜਿਹੜਾ ਪਹਿਲਾ ਪਾਣੀ ਲਾਇਆ ਉਹ ਆਪਾਂ 25 ਦਿਨਾਂ ਬਾਅਦ ਲਾਇਆ ਬਿਜਾਈ ਤੋਂ, ਤੇ ਹੁਣ ਹਫ਼ਤੇ ਹਫ਼ਤੇ ਬਾਅਦ ਇਹਨੂੰ ਪਾਣੀ ਲਾਉਂਦੇ ਆ ਸੁਕਾ ਕੇ ਪੂਰਾ। ਪਾਣੀ ਵੀ ਘੱਟ ਲੱਗਦਾ। ਝੋਨਾ ਬਹੁਤ ਵਧੀਆ ਖੜ੍ਹਾ, ਬਹੁਤ ਵਧੀਆ ਰੰਗ ਆ।
ਇੱਕ ਬਾਈ ਜੀ ਤੁਹਾਨੂੰ ਦੱਸ ਦਈਏ ਵੀ ਕਣਕ ਵੀ ਜ਼ੀਰੋ ਡਰਿਲ ਨਾਲ ਹੀ ਬੀਜੀ ਸੀ। ਝੋਨੇ ਦੇ ਖੜ੍ਹੇ ਕਰਚਿਆਂ 'ਚ ਕਣਕ ਇਸ ਤਰ੍ਹਾਂ ਹੀ ਬੀਜੀ ਸੀ। ਉਸ ਤੋਂ ਬਾਅਦ ਕਣਕ ਤੋਂ ਬਾਅਦ ਕਣਕ ਵਾਲੇ ਕਰਚਿਆਂ 'ਚ ਜ਼ੀਰੋ ਡਰਿਲ ਨਾਲ ਹੀ ਝੋਨਾ ਬੀਜਿਆ। ਤੇ ਬਹੁਤ ਵਧੀਆ ਤਕਨੀਕ ਹੈ। ਤੇ ਸ਼ੇਅਰ ਬਾਈ ਜੀ ਜ਼ਰੂਰ ਕਰ ਦਿਓ ਵੀਡੀਓ ਨੂੰ, ਕਿਸਾਨ ਦਾ ਵੀ ਹੌਸਲਾ ਵੱਧਦਾ। ਤੇ ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।